ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਿਆਲਾ ਜੀ ਨੂੰ ਕਿਸ ਤਰ੍ਹਾਂ ਤਸੀਹੇ ਦਿੱਤੇ ਗਏ, ਸਰਵਣ ਕਰੋ ਜੀ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਹੈ ਭਰਿਆ ਕਹਿਰਾਂ ਦਾ, ਹੈ ਭਰਿਆ ਕਹਿਰਾਂ ਦਾ, ਬਾਦਸ਼ਾਹ ਗੜਕ ਗੜਕ ਕੇ ਬੋਲੇ। ਮਨ ਅਧੀਨ ਹਮਾਰਾ ਹੋਏ, ਦਿਆਲੇ ਨੂੰ ਕਿਹਾ ਸੀ ਕੋਲ ਬੁਲਾ ਕੇ। ਜਦ ਮੰਨਿਆ ਮਨਾਇਆ ਨਾ, ਦੇਗ 'ਚ ਪਾਤਾ ਅਗਨ ਜਲਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਇੱਕ ਜ਼ਾਲਮ ਪਾਪੀ ਸੀ, ਇੱਕ ਜ਼ਾਲਮ ਪਾਪੀ ਸੀ, ਜਿਹੜਾ ਅਗਨ ਭੱਠੀ ਵਿੱਚ ਡਾਹੁੰਦਾ। ਅਗਨੀ ਦੇ ਵਿੱਚ ਦੀ ਸੀ, ਅਗਨੀ ਦੇ ਵਿੱਚ ਦੀ ਸੀ, ਬੋਲੀ ਸਿੱਖ ਦੇ ਦਿਲ ਨੂੰ ਲਾਉਂਦਾ। ਚੱਖ ਸਵਾਦ ਜਿਉਂਦਿਆਂ ਦਾ, ਹਾਰ ਗਏ ਤੂੰ ਮੁਰਦੇ ਖਾ ਖਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਇਹ ਤਾਨਾ ਜ਼ਾਲਮਾਂ ਦਾ, ਸਿੱਖ ਦੇ ਹਿਰਦੇ ਧਸਦਾ ਜਾਂਦਾ। ਇਹ ਤਾਨਾ ਜ਼ਾਲਮਾਂ ਦਾ, ਸਿੱਖ ਦੇ ਹਿਰਦੇ ਧਸਦਾ ਜਾਂਦਾ। ਅਗਨੀ ਦੀ ਤੇਜ਼ੀ ਏ, ਪਾਣੀ ਬਹੁਤ ਉਬਾਲੇ ਖਾਂਦਾ। ਅਗਨੀ ਦੀ ਤੇਜ਼ੀ ਸੇ ਪਾਣੀ ਬਹੁਤ ਉਬਾਲੇ ਖਾਂਦਾ। ਢਲ ਢਲ ਕੇ ਚਰਬੀ ਸੀ, ਢਲ ਢਲ ਕੇ ਚਰਬੀ ਸੀ, ਮਿਲਦੀ ਪਾਣੀ ਦੇ ਵਿੱਚ ਆ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਇਸ ਜ਼ੁਲਮ ਭਿਆਨਕ ਨੂੰ ਦੇਖ ਕੇ ਧਰਤੀ ਡੋਲੇ ਖਾਵੇ। ਇਸ ਜ਼ੁਲਮ ਭਿਆਨਕ ਨੂੰ ਦੇਖ ਕੇ ਧਰਤੀ ਡੋਲੇ ਖਾਵੇ। ਅਸਮਾਨ ਕੂਕਦਾ ਹੈ, ਸ਼ਰਮ ਦਾ ਸੂਰਜ ਮੁਖ ਛੁਪਾਵੇ। ਅਸਮਾਨ ਕੂਕਦਾ ਹੈ, ਸ਼ਰਮ ਦਾ ਸੂਰਜ ਮੁਖ ਛੁਪਾਵੇ। ਧੰਨ ਧੰਨ ਵੀ ਰੋਂਦੇ ਸੀ, ਬਣ ਬਣ ਵੀ ਰੋਂਦੇ ਸੀ, ਰੋਂਦੇ ਪੰਛੀ ਨੀਰ ਵਹਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਗਲ ਗਦ ਗਦ ਹੋਇਆ ਹੈ, ਸ਼ੇਰ ਦੀ ਰਸਨਾ ਨਹੀਂ ਅਲਾਉਂਦੀ।
ਤਨ ਗਲ ਗਲ ਹੋਇਆ ਹੈ, ਸ਼ੇਰ ਦੀ ਰਸਨਾ ਨਹੀਂ ਲਾਹੁੰਦੀ। ਲਿਖਦੀ ਉਸ ਸਾਕੇ ਨੂੰ, ਰੋਂਦੀ ਕਲਮ ਨਹੀਂ ਅੱਖਰ ਪਾਉਂਦੀ। ਲਿਖਦੀ ਉਸ ਸਾਕੇ ਨੂੰ, ਰੋਂਦੀ ਕਲਮ ਅੱਖਰ ਨਹੀਂ ਪਾਉਂਦੀ। ਹੈ ਮੁੱਕਦੀ ਸ਼ਾਹੀ ਜੀ, ਹੈ ਮੁੱਕਦੀ ਸ਼ਾਹੀ ਜੀ, ਕਾਗਜ਼ ਫਟਦਾ ਹੈ ਡਰ ਖਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਇਸ ਜ਼ੁਲਮੀ ਸਾਕੇ ਨੂੰ, ਇਸ ਜ਼ੁਲਮੀ ਸਾਕੇ ਨੂੰ ਸੀਨੇ ਕੰਬਦੇ ਸੁਣ ਪੜ੍ਹ ਪੜ੍ਹ ਕੇ। ਨਿਰਦਈ ਬਾਦਸ਼ਾਹ ਸੀ, ਨਿਰਦਈ ਬਾਦਸ਼ਾਹ ਸੀ, ਨੇਤਰੀਂ ਕਿਵੇਂ ਦੇਖਦਾ ਖੜ੍ਹ ਕੇ। ਧੰਨ ਭਾਈ ਦਿਆਲਾ ਜੀ ਦੇਗ ਵਿੱਚ ਬੈਠਾ ਮਨ ਠਹਿਰਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਇਸ ਸਮੇਂ ਭਿਆਨਕ ਜੋ ਦਿਸਦਾ ਇੱਥੇ ਨਹੀਂ ਸਹਾਈ। ਇਸ ਸਮੇਂ ਭਿਆਨਕ ਮੇਂ ਦਿਸਦਾ ਨਹੀਂ ਸਹਾਇਕ ਕੋਈ। ਪ੍ਰਭੂ ਜੀ ਦੇ ਨਾਮ ਬਿਨਾ ਦਿਸਦੀ ਨਹੀਂ ਹੋਰ ਕੋਈ ਢੋਈ। ਪ੍ਰਭੂ ਦੇ ਨਾਮ ਬਿਨਾ ਦਿਸਦੀ ਨਹੀਂ ਹੋਰ ਕੋਈ ਢੋਈ। ਪੜ੍ਹਦਾ ਹੈ ਬਾਣੀ ਨੂੰ, ਪੜ੍ਹਦਾ ਹੈ ਬਾਣੀ ਨੂੰ, ਬਿਰਤੀ ਗੁਰੂ ਚਰਨਾਂ ਵਿੱਚ ਲਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਪੜ੍ਹ ਪਵਨ ਗੁਰੂ ਬਾਣੀ, ਪੜ੍ਹ ਪਵਨ ਗੁਰੂ ਬਾਣੀ, ਗੁਰ ਪਿੰਜਰੇ ਵੱਲ ਸੀਸ ਝੁਕਾ ਕੇ। ਚੜ੍ਹ ਗਿਆ ਬਵਾਨਾਂ ਤੇ, ਚੜ੍ਹ ਗਿਆ ਬਵਾਨਾਂ ਤੇ, ਪਹੁੰਚ ਗਿਆ ਗੁਰੂਪੁਰੀ ਵਿੱਚ ਜਾ ਕੇ। ਇਹ ਚਮਨ ਨਖਰੇ ਚੋਂ, ਇਹ ਚਮਨ ਦੇ ਪਿੰਜਰੇ ਚੋਂ ਤੋਤਾ ਉੱਡ ਗਿਆ ਫਲ ਫੁੱਲ ਖਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਕਹਿੰਦਾ ਕਵੀ ਆਲਮ ਜੀ, ਪੰਛੀ ਘਾਲ ਉਸ ਦੀ ਹੋਈ। ਕਹਿੰਦਾ ਕਵੀ ਆਲਮ ਜੀ, ਪੂਰੀ ਘਾਲ ਉਸ ਦੀ ਹੋਈ। ਬਲਿਹਾਰ ਸ਼ਹੀਦਾਂ ਦੇ ਜੀ, ਧੰਨ ਧੰਨ ਆਖੋ ਸਭ ਕੋਈ। ਬਲਿਹਾਰ ਸ਼ਹੀਦਾਂ ਦੇ, ਧੰਨ ਧੰਨ ਕਹੋ ਸਭ ਕੋਈ। ਇਸ ਰੰਗਲੇ ਦੁਨੀਆ ਚੋਂ ਚਲੇ ਗਿਆ ਰੇਤ ਬੁਰਜ ਦਾ ਢਾਹ ਕੇ। ਇਸ ਰੰਗਲੇ ਦੁਨੀਆ ਚੋਂ ਚਲਾ ਗਿਆ ਰੇਤ ਬੁਰਜ ਦਾ ਢਾਹ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਤਨ ਗਲਦਾ ਜਾਂਦਾ ਹੈ, ਦੇਗਾ ਉਬਲੇ ਜ਼ੋਰ ਲਗਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।